ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਦੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਗੇਟ ਹਕੀਮਾ ਅੰਮ੍ਰਿਤਸਰ ਦੀ ਪੁਲਿਸ ਦੀਆਂ ਵੱਖ-ਵੱਖ ਟੀਮਾਂ ਵੱਲੋਂ ਮੁਕੱਦਮੇ ਵਿੱਚ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ ਵਾਰਦਾਤ ਸਮੇਂ ਵਰਤੇ ਪਿਸਟਲ ਅਤੇ ਮੋਟਰਸਾਈਕਲ ਵੀ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ।
3 ਨੂੰ ਗੇਟ ਹਕੀਮਾ ਦੇ ਏਰੀਏ 'ਚ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ। ਕਾਫੀ ਮੀਡੀਆ 'ਚ ਵੀ ਉਹਦੇ ਬਾਰੇ ਆਇਆ ਚਰਚਾ ਕਿ ਕਿਸ ਤਰ੍ਹਾਂ ਇੱਕ ਮੁੰਡੇ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਉਸ ਸੰਬੰਧ 'ਚ ਹੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ, ਉਹਦੇ ਤਹਿਤ ਸਪੈਸ਼ਲ ਅਸੀਂ ਟੀਮਾਂ ਬਣਾਈਆਂ ਔਰ ਸਾਡਾ ਜਿਹੜਾ ਮੇਨ ਕੰਮ ਹੈ ਪ੍ਰੀਵੈਂਸ਼ਨ ਡਿਟੈਕਸ਼ਨ ਦਾ, ਉਹਦੇ 'ਚ ਡਿਟੈਕਸ਼ਨ ਨੂੰ ਪ੍ਰਾਇਓਰਟੀ ਦਿੱਤੀ ਗਈ। ਡਾਕਟਰ ਪ੍ਰਗਿਆ ਜੈਨ ਸਾਡੇ ਡੀਸੀਪੀ ਸਾਹਿਬ ਮੈਡਮ, ਡਾਕਟਰ ਦਰਪਨ ਏਸੀਪੀ, ਸੁਰਿੰਦਰ ਜੀ, ਅਮੋਲਕ ਸਾਡੇ ਸੀਆਈਏ ਇੰਚਾਰਜ 1 ਔਰ ਸਤਨਾਮ ਸਿੰਘ ਜਿਹੜੇ ਐਸਐਚਓ ਗੇਟ ਹਕੀਮਾ, ਸਾਰਿਆਂ ਨੇ ਵੱਖ-ਵੱਖ ਤੌਰ ਤੇ ਆਪਣੇ ਆਪਣੇ ਅਸੀਂ ਰੋਲ ਦਿੱਤੇ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਕੇਸ ਟਰੇਸ ਕੀਤਾ। ਤਿੰਨ ਮੁਲਜ਼ਮ ਇਹ 'ਚ ਫੜੇ ਆ। ਇੱਕ ਤਾਂ ਸਾਹਿਲਪ੍ਰੀਤ ਏਲੀਅਸ ਸੋਹੀ ਹੈ ਔਰ ਇਹਨੇ ਹੀ ਮੇਨ ਗੋਲੀ ਚਲਾਈ ਸੀ ਮੋਟਰਸਾਈਕਲ ਦੇ ਉੱਤੇ ਜਦੋਂ ਸਵਾਰ ਸੀਗੇ। ਨਾਲ ਅਭੀ ਗਿੱਲ ਹੈਗਾ ਔਰ ਤੀਜਾ ਦੋਸ਼ੀ ਜਿਹੜਾ ਸੰਜੂ ਰੰਧਾਵਾ ਹੈ, ਇਹ ਸਾਰੀ ਕਨਸਪੀਰੇਸੀ ਦੇ ਵਿੱਚ ਸੀਗਾ। ਵਜ੍ਹਾ ਰੰਜਿਸ਼ ਇਹ ਪਤਾ ਲੱਗੀ ਕਿ ਉਸ ਦਿਨ ਮ੍ਰਿਤਕ ਤੇ ਉਹਦੇ ਦੋ ਦੋਸਤ ਸੀਗੇ ਉਹਦੇ ਨਾਲ, ਇੱਕ ਦਾ ਨਾਂ ਹੈਗਾ ਸੰਜੂ ਡੌਨ, ਦੂਜਾ ਹੈਗਾ ਪੀਟਰ, ਇਹ ਵੀ ਕਾਰ 'ਚ ਸੀਗੇ ਤੇ ਸਾਹਿਲਪ੍ਰੀਤ ਸੋਹੀ ਹੁਣਾਂ ਦੀ ਇਹਨਾਂ ਨਾਲ ਲਾਗ ਡਾਟ ਸੀਗੀ। ਉਸੇ ਸਬੰਧ ਦੇ ਵਿੱਚ ਜਦੋਂ ਇਹਨਾਂ ਦੇ ਕੋਲ ਦੀ ਲੰਘੇ ਤੇ ਉਹਨਾਂ ਦੇ ਮਗਰ ਲੱਗ ਗਏ ਔਰ ਉਹਨਾਂ ਨੇ ਕਾਰ ਭਜਾਈ। ਕਾਰ ਭਜਾ ਕੇ ਗੇਟ ਹਕੀਮਾ ਚੌਂਕ ਕੋਲ ਜਦੋਂ ਆਏ ਤੇ ਉੱਤਰ ਕੇ ਭੱਜਣ ਲੱਗੇ ਅੰਦਰ ਪੁਲਿਸ ਸਟੇਸ਼ਨ ਵੱਲ, ਤਾਂ ਇਹਨਾਂ ਨੇ ਉੱਥੋਂ ਦੂਰੋਂ ਫਾਇਰ ਕੀਤਾ, ਜੋ ਕਿ ਮ੍ਰਿਤਕ ਜਿਹੜੇ ਹੈਗੇ ਆ ਵੇਨੂ, ਰਾਜਵੀਰ ਸੇਠੀ ਉਰਫ ਵੇਨੂ, ਉਹਦੀ ਵਿਚਾਰੇ ਦੀ ਮੌਤ ਹੋ ਗਈ ਉਸ 'ਚ। ਤੇ ਉਹ ਜਿਹੜੇ ਦੂਸਰੇ ਦੋ ਬੰਦੇ, ਉਹ ਉਹਨਾਂ ਦੇ ਉੱਤੇ ਗੋਲੀ ਨਹੀਂ ਲੱਗੀ, ਬਚਾਅ ਹੋ ਗਿਆ। ਉਸ ਤੋਂ ਬਾਅਦ ਇਹ ਬੰਦੇ ਵੱਖ-ਵੱਖ ਜਗ੍ਹਾ ਤੇ ਅਲੱਗ-ਅਲੱਗ ਹੋ ਗਏ ਔਰ ਸਾਹਿਲਪ੍ਰੀਤ ਜਿਹੜਾ ਸੋਹੀ ਹੈ, ਇਹ ਅਸੀਂ ਇਹਦੀ ਗ੍ਰਿਫਤਾਰੀ ਕੀਤੀ ਸਾਡੀ ਸੀਆਈਏ ਦੀ ਟੀਮ ਨੇ ਦਿੱਲੀ ਦੇ ਵਿੱਚ, ਮੈਦਾਨ ਗੜੀ ਇੱਕ ਜਗ੍ਹਾ ਹੈ ਸਾਊਥ ਦਿੱਲੀ ਦੇ ਵਿੱਚ, ਉੱਥੋਂ ਜਾ ਕੇ ਗ੍ਰਿਫਤਾਰ ਕਰਕੇ ਲਿਆਂਦਾ ਔਰ ਵੈਪਨ ਸਣੇ।
ਉਸ ਤੋਂ ਬਾਅਦ ਜਿਹੜੇ ਦੂਜੇ ਅਭੀ ਤੇ ਦੂਜਾ ਹੈਗਾ ਸੰਜੂ ਰੰਧਾਵਾ, ਫਤਾਹਪੁਰ ਦੇ ਏਰੀਏ ਦੇ ਵਿੱਚੋਂ ਦੋਨੋਂ ਜਿਹੜਾ ਬਾਈਕ ਯੂਜ਼ ਹੋਇਆ ਸੀਗਾ ਵਾਰਦਾਤ ਦੇ ਵਿੱਚ, ਉਹ ਤੋਂ ਉਹ 'ਤੇ ਰਾਈਡ ਕਰਦੇ ਦੋਨੇ ਫੜੇ ਆ। ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਇੱਕ ਮੰਨਦਾ ਕਿ ਕਿਉਂਕਿ ਇੱਕ ਸੈਂਸੇਸ਼ਨਲ ਟਾਈਪ ਦਾ ਕ੍ਰਾਈਮ ਹੋਇਆ ਸੀਗਾ। ਇਹਦੇ 'ਚ ਜਿਹੜੀ ਬੇਸਿਕ ਪੁੱਛਗਿੱਛ ਤੇ ਪਤਾ ਲੱਗਿਆ ਕਿ ਜਿਹੜਾ ਸਾਹਿਲਪ੍ਰੀਤ ਹੈਗਾ ਏਲੀਅਸ ਸੋਹੀ, ਇਹਦੇ ਖਿਲਾਫ 8 ਮੁਕੱਦਮੇ ਪਹਿਲਾਂ ਹੀ ਦਰਜ ਹੈ। ਲੇਟੈਸਟ ਜਿਹੜਾ ਮੁਕੱਦਮਾ ਹੈਗਾ ਉਹ 307 ਦਾ, ਇਹਨੇ ਇੱਕ ਪ੍ਰਿੰਸ ਨਾਮੀ ਵਿਅਕਤੀ ਦੇ ਘਰ ਜਾ ਕੇ ਗੋਲੀਆਂ ਚਲਾਈਆਂ ਸੀ ਬੀ ਡਿਵੀਜ਼ਨ ਦੇ ਵਿੱਚ। ਔਰ ਇਸ ਤੋਂ ਇਲਾਵਾ ਵੀ 307 ਦਾ 2021 ਦਾ ਵੀ ਇਹਦੇ ਖਿਲਾਫ ਪਰਚਾ ਦਰਜ ਹੈ ਬੀ ਡਿਵੀਜ਼ਨ 'ਚ ਹੀ। ਬਾਕੀ ਲੜਾਈ ਝਗੜੇ ਦੇ, ਕਬਜ਼ਿਆਂ ਦੇ ਔਰ ਮਾਈਨਿੰਗ ਐਕਟ ਦਾ ਵੀ ਪਰਚਾ ਹੈ, ਗੋਲੀ ਚਲਾਉਣਾ, ਅਸਲਾ ਐਕਟ, ਹਵਾਈ ਫਾਇਰ ਔਰ ਜਿਹੜੇ ਮੋਬਾਈਲ ਵਗੈਰਾ ਖੋਹਣੇ, ਸਾਰੇ ਕਈ ਤਰ੍ਹਾਂ ਦੇ ਹੀਨੀਅਸ ਕ੍ਰਾਈਮ ਜਿਹੜੇ ਸਾਹਿਲਪ੍ਰੀਤ ਸੋਹੀ ਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਦਰਸਾਉਂਦਾ। ਔਰ ਜਿਹੜਾ ਲੜਕਾ ਸੰਜੂ ਰੰਧਾਵਾ, ਇਹਦੇ ਖਿਲਾਫ ਇੱਕ 336 ਔਰ 25 ਆਰਮਜ਼ ਐਕਟ ਦਾ, ਅਸਲਾ ਐਕਟ ਦਾ, ਗੇਟ ਹਕੀਮਾਂ ਦਾ ਮੁਕੱਦਮਾ ਹੈ 2022 ਦਾ। ਸੋ ਕ੍ਰਿਮੀਨਲ ਬੈਂਟ ਆਫ ਮਾਈਂਡ ਦੇ ਬੰਦੇ ਆ ਔਰ ਜਿਹੜਾ ਅਭੀ ਹੈ ਉਹਦੇ ਖਿਲਾਫ ਕ੍ਰਿਮੀਨਲ ਰਿਕਾਰਡ 'ਚ ਅਜੇ ਕੁਝ ਨਹੀਂ ਪਾਇਆ ਗਿਆ। ਇੱਕ ਜਾਂ ਦੋ ਸਾਥੀ ਇਹਨਾਂ ਦੇ ਹੋਰ ਰਹਿੰਦੇ ਆ। ਉਸ ਤੋਂ ਇਲਾਵਾ ਗੈਂਗ ਦੀ ਜਿਹੜੀ ਕਨਸਪੀਰੇਸੀ, ਉਹਦੇ 'ਚ ਵੀ ਕਾਫੀ ਲੋਕ ਹੈਗੇ, ਜੋ FIR 'ਚ ਵੀ ਉਹਨਾਂ ਨੇ ਲਿਖਾਇਆ। ਉਹ ਸਾਰੇ ਹੁਣ ਉਸ ਤੇ ਸਪੈਸ਼ਲ ਟੀਮਾਂ ਸਾਡੀਆਂ ਵਰਕ ਕਰ ਰਹੀਆਂ। ਔਰ ਸਾਹਿਲਪ੍ਰੀਤ ਸੋਹੀ ਦਾ ਹੀ ਪਤਾ ਲੱਗਿਆ ਕਿ ਇਹਦਾ ਫਾਦਰ ਜਿਹੜਾ ਉਹ ਉਹਨਾਂ ਦੇ ਟਰੱਕ ਨੇ ਤਿੰਨ, ਤੇ ਜਿਵੇਂ ਸਪੋਇਲਡ ਬੱਚੇ ਹੁੰਦੇ ਆ ਉਸ ਤਰ੍ਹਾਂ ਦਾ ਇਹ ਹੈਗਾ। 12ਵੀਂ ਪਾਸ ਨੇ, ਤਕਰੀਬਨ 30 ਕੁ ਸਾਲ ਦੀ ਉਮਰ ਹੈ ਇਹਨਾਂ ਸਾਰਿਆਂ ਦਾ, ਔਰ ਕੋਈ 11ਵੀਂ ਹੈ, ਇੱਕ 12ਵੀਂ ਹੈ, ਤਿੰਨਾਂ ਚੋਂ। ਔਰ ਮੇਨਲੀ ਇਹ ਕ੍ਰਾਈਮ ਤੇ ਜਿਹੜੀ ਆ ਗੈਂਗਸਟਰ ਕਲਚਰ ਦੇ ਵਿੱਚ ਹੀ ਤੁਰੇ ਫਿਰਦੇ ਆ। ਸੋ ਮੈਂ ਇਹ ਵੀ ਗੱਲ ਸਮਝਦਾ ਕਿ ਚਲੋ ਮਰਡਰ ਤਾਂ ਜਿਹੜਾ ਹੋਇਆ ਹੀ ਹੋਇਆ ਟਰੇਸ, ਬਹੁਤ ਅੱਛੀ ਕਾਮਯਾਬੀ ਹੈ ਸਾਰੀ ਟੀਮ ਦੀ। ਉਸ ਤੋਂ ਇਲਾਵਾ ਕ੍ਰਾਈਮ ਅੱਗੇ ਵੀ ਪ੍ਰੀਵੈਂਟ ਹੋਇਆ, because ਜਿਹੜੇ ਬੰਦੇ ਇਹੋ ਜਿਹੇ ਨਜਾਇਜ਼ ਪਿਸਤੌਲ ਲੈ ਕੇ ਘੁੰਮ ਰਹੇ ਔਰ ਇੰਨੇ ਮੁਕੱਦਮੇ ਉਹਨਾਂ ਦੇ ਖਿਲਾਫ ਦਰਜ ਹੈ, ਤਾਂ ਉਹ ਬਾਕੀ ਉਹਨਾਂ ਦੀ ਅਰੈਸਟ ਤੋਂ ਬਾਅਦ ਨੈਚੁਰਲੀ ਹੋਰ ਵੀ ਕ੍ਰਾਈਮ ਜਿਹੜਾ ਪ੍ਰੀਵੈਂਟ ਹੋਏਗਾ।
ਸਹੁਰੇ ਪਰਿਵਾਰ ਦੀਆਂ ਮੰਗਾਂ ਤੋਂ ਪਰੇਸ਼ਾਨ ਵਿਆਹੁਤਾ ਨੇ ਵੱਡਾ ਕਦਮ ਚੁੱਕ ਲਿਆ। ਉਸਨੇ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ। ਦੱਸਿਆ ਜਾ ਰਿਹਾ ਹੈ ਕਿ ਬੁਲਟ ਮੋਟਰਸਾਈਕਲ ਕਰਕੇ ਵਿਆਹੁਤਾ ਨੇ ਆਪਣੀ ਜਾਨ ਲਈ। ਖਬਰ ਸਾਹਮਣੇ ਆਈ ਹੈ ਅੰਮ੍ਰਿਤਸਰ ਦੇ ਰਿਸ਼ੀ ਵਿਹਾਰ ਤੋਂ, ਜਿੱਥੇ ਰਹਿਣ ਵਾਲੀ ਪੀੜਤਾ ਦਾ 7 ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਉਸ ਦਾ 4 ਸਾਲ ਦਾ ਬੇਟਾ ਵੀ ਹੈ। ਫਿਲਹਾਲ ਪੁਲਿਸ ਨੇ ਮ੍ਰਿਤਕ ਦੀ ਮਾਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਂ ਗੁਰਮੀਤ ਕੌਰ ਆ।
ਕੀ ਗੱਲਬਾਤ ਹੋਈ ਤੁਹਾਡੇ ਨਾਲ ਇਹਦੀ?
ਮੇਰੀ ਬੇਟੀ ਵੀ ਜਦੋਂ ਦੀ ਮੈਰਿਜ ਹੋਈ ਹੈ, ਮੇਰੀ ਬੇਟੀ ਨੂੰ ਨਾ ਮੇਰੇ ਨਾਲ ਆਉਣ ਹੀ ਦਿੰਦੇ ਸੀ, ਨਾ ਮੈਨੂੰ ਮਿਲਣ ਵਰਤਣ ਦਿੰਦੇ ਸੀਗੇ ਤੇ ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ, ਹਮੇਸ਼ਾ ਟੌਰਚਰ ਕਰਦੇ ਰਹਿੰਦੇ ਸੀ।
ਕੌਣ ਕਰਦੇ ਸੀ?
ਸੱਸ, ਘਰ ਵਾਲਾ, ਨਨਾਣ, ਸਹੁਰਾ।
ਕਿਹੜੀ ਗੱਲੋਂ ਕਿ ਉਹਨੂੰ ਮਤਲਬ ਕਿਸੇ ਦੇ ਨਾਲ ਉਹਨੂੰ ਕੋਈ ਗੱਲਬਾਤ ਨਹੀਂ ਕਰਨ ਦਿੰਦੇ ਸੀਗੇ ਤੇ ਬਹੁਤ ਪਰੇਸ਼ਾਨ ਰਹਿੰਦੀ ਸੀ ਮੇਰੀ ਬੇਟੀ।
ਕਿੰਨੀ ਦੇਰ ਹੋਈ ਵਿਆਹ ਨੂੰ ਉਹਨਾਂ ਨੂੰ?
7 ਸਾਲ ਹੋ ਗਏ ਆ।
ਕੀ ਕਾਰਨ ਕੀ ਇਹਨਾਂ ਟੌਰਚਰ ਕਰਦਾ ਤੇ ਕਿਉਂ ਕਰਦੇ ਸੀ ਇਸ ਤਰ੍ਹਾਂ ਉਹਨਾਂ ਨੂੰ?
ਇਹ ਤੇ ਹੁਣ ਸਰ ਉਹਨਾਂ ਦੇ ਘਰ ਦੇ ਵਿੱਚ ਕੀ ਪਤਾ ਬੇਟੀ ਨੂੰ ਪਰੇਸ਼ਾਨ ਬਹੁਤ ਕਰਦੇ ਸੀਗੇ। ਮੈਂ ਤੇ ਆਉਂਦੀ ਜਾਂਦੀ ਨਹੀਂ, ਨਾ ਮੈਨੂੰ ਆਉਣ ਹੀ ਦਿੰਦੇ, ਮਿਲਣ ਵੀ ਨਹੀਂ ਦਿੰਦੇ ਸੀਗੇ ਮੈਨੂੰ।
ਤੇ ਤੁਹਾਨੂੰ
ਜਿਹੜਾ ਵੀ ਕੋਈ ਚਾਚੀ, ਦਾਦਾ, ਦਾਦੀ ਜਾਂਦੇ ਸੀ ਨਾ, ਕਹਿੰਦੀ ਮੈਂ ਤੁਹਾਡੇ ਕੋਲ ਆਣ ਕੇ ਗੱਲ ਕਰਾਂਗੀ, ਤੇ ਇਹ ਮੇਰਾ ਬਹੁਤ ਜ਼ਿਆਦਾ ਮੇਰੀ ਬੇਇੱਜ਼ਤੀ ਕਰਦੇ ਆ, ਮੈਨੂੰ ਕਿਸੇ ਨਾਲ ਗੱਲ ਨਹੀਂ ਕਰਨ ਦਿੰਦੇ ਵੀ।
ਹੁਣ ਮੰਗ ਕੀ?
ਮੇਰੀ ਮੰਗ ਇਹੀ ਆ ਪ੍ਰਸ਼ਾਸਨ ਕੋਲੋਂ ਕਿ ਮੇਰੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਨੂੰ ਕਦੋਂ ਪਤਾ?
ਮੈਨੂੰ ਇਹਨਾਂ ਨੇ ਜੇ ਦਿਨ ਰਾਤ ਨੂੰ ਇਹਨਾਂ ਨੇ ਐਡਮਿਟ ਕਰਾਈ, ਮੈਨੂੰ ਦਿਨੇ 9 ਵਜੇ ਫੋਨ ਕੀਤਾ ਵਾ, ਕਹਿੰਦੇ ਤੁਹਾਡੀ ਬੇਟੀ ਸੀਰੀਅਸ ਆ ਤੇ ਆਣ ਕੇ ਵੇਖ ਲਓ, ਜਲਦੀ ਆਓ।
ਫੋਨ ਕੀਤਾ ਗਿਆ ਤੁਹਾਨੂੰ?
ਪਹਿਲਾਂ ਮੇਰੇ ਹਸਬੈਂਡ ਨੂੰ ਫੋਨ ਕੀਤਾ ਵਾ, ਉਹਨਾਂ ਨੇ ਮੈਨੂੰ ਦੱਸਿਆ ਕਿ ਰਿਪੂ ਠੀਕ ਨਹੀਂ ਆ ਤੇ ਜਾਓ। ਫਿਰ ਇਹਨਾਂ ਦੇ ਇੱਕ ਹੀ ਫੋਨ ਆਇਆ, ਇਸ ਤੋਂ ਬਾਅਦ ਇਹਨਾਂ ਫੋਨ ਬੰਦ ਕਰ ਦਿੱਤਾ, ਮੇਰਾ ਫੋਨ ਨਹੀਂ ਚੁੱਕਦਾ।
ਫੋਨ ਤੁਹਾਨੂੰ ਕਿਹਨਾਂ ਵੱਲੋਂ ਕੀਤਾ ਗਿਆ?
ਫੋਨ ਮੈਨੂੰ ਬੰਬਿਓਂ ਆਇਆ ਸੀਗਾ, ਮੇਰੇ ਹਸਬੈਂਡ ਨੇ ਕੀਤਾ ਸੀ ਮੈਨੂੰ।
ਮੈਂ ਸਰਪੰਚ ਸੁਖਜਿੰਦਰ ਸਿੰਘ ਹੋਠੀਆਂ ਤੋਂ। ਮੇਰੀ ਭਤੀਜੀ ਸੀ ਰੁਪਿੰਦਰ ਕੌਰ, ਅਤੇ ਸਹੁਰੇ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਇਹਨੂੰ। ਅਤੇ ਅਸੀਂ ਤਾਂ ਚਲੋ ਕਹਿੰਦੇ ਸੀ ਕਿ ਨਹੀਂ ਮਿਲਿਆ ਵਰਤਣ ਦਿੰਦੇ ਸੀ, ਕਿ ਸਾਡੇ ਨਾਲ ਮੇਲ ਵਰਤਣ ਇਹਨਾਂ ਨੇ ਘਟਾਇਆ ਸੀ ਅਤੇ ਅਸੀਂ ਨਹੀਂ ਸੀ ਆਉਂਦੇ, ਅਤੇ ਪਰ ਹੁਣ ਹੱਦੋਂ ਜ਼ਿਆਦਾ ਟੌਰਚਰ ਕਰਦੇ ਸੀ ਵੱਧ ਕੇ ਇਹਨੂੰ। ਅਤੇ ਪਤਾ ਨਹੀਂ ਦਾਜ ਦੇ ਚੱਕਰ 'ਚ ਹੀ, ਕਿਹੜੇ ਚੱਕਰ 'ਚ ਸੀ, ਮੋਟਰਸਾਈਕਲ ਸਪਲੈਂਡਰ ਦਿੱਤਾ ਸੀ ਅਤੇ ਉਦੋਂ ਬਾਅਦ ਕਹਿੰਦੇ ਸਪਲੈਂਡਰ ਅਤੇ ਮੋਟਰਸਾਈਕਲ ਸਾਡੇ ਘਰੇ ਹੈਗਾ ਵਾ, ਅਤੇ ਬੁਲਟ ਦੀ ਇਹਨਾਂ ਨੇ ਮੰਗ ਰੱਖੀ। ਬੁਲਟ ਤੋਂ ਬਾਅਦ ਫਿਰ ਅਸੀਂ ਇਹ ਗੱਲ ਸੀਰੀਅਸ ਨਹੀਂ ਲਿਆ ਜ਼ਿਆਦਾ ਕਿ ਚਲੋ ਕੋਈ ਨਹੀਂ, ਆਪਣੇ ਘਰੇ ਸੌਖੀ, ਜਦੋਂ ਸਾਡੇ ਨਾਲ ਮੇਲ ਵਰਤਨ ਟੁੱਟ ਗਿਆ। ਅਤੇ ਕੱਲ੍ਹ ਸਾਨੂੰ ਪਤਾ ਲੱਗਾ ਵਾ ਕੁੜੀ ਦਾ, ਅਤੇ ਇਹਨੂੰ ਕੁੜੀ ਨੂੰ ਐਡਮਿਟ ਕਰਾ ਕੇ ਅਤੇ ਮੁੜ ਕੇ ਨਹੀਂ ਕੋਈ ਵੜਿਆ, ਕੱਲ੍ਹ ਦੇ ਫਰਾਰ ਆ ਸਾਰਾ ਪਰਿਵਾਰ। ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਕਿ ਸਾਨੂੰ ਇਨਸਾਫ ਚਾਹੀਦਾ, ਸਾਡੀ ਬੇਟੀ ਨੂੰ ਇਨਸਾਫ ਚਾਹੀਦਾ ਵਾ, ਜਿਹੜੀ ਨਹੀਂ ਰਹੀ। ਇਹਨਾਂ ਨੇ ਕਿਉਂ ਜ਼ਹਿਰੀਲੀ ਚੀਜ਼ ਕੋਈ ਲਿਆਣ ਕੇ ਦਿੱਤੀ ਘਰੋਂ ਅਤੇ ਉਹਨੂੰ ਬਾਹਰ ਜਾਣ ਨਹੀਂ ਦਿੰਦੇ, ਇਹਨਾਂ ਨੂੰ ਖੁਦ ਹੀ ਲਿਆਣ ਕੇ ਦਿੱਤੀ ਹੋਊਗੀ ਕੋਈ ਜਿਹੜੀ ਚੀਜ਼। ਡਾਕਟਰਾਂ ਨੇ ਕਲੀਅਰ ਕਰਤਾ ਵਾ ਕਿ ਇਹ ਜ਼ਹਿਰੀਲੀ ਚੀਜ਼ ਖਾਧੀ ਕੁੜੀ ਨੇ। ਨਹੀਂ ਮਿਲਿਆ ਜੀ ਸਾਨੂੰ, ਨਾ ਕੋਈ ਵੀ ਨਹੀਂ ਮਿਲਿਆ, ਪਰਿਵਾਰ 'ਚੋਂ ਕੋਈ ਜੀ ਨਹੀਂ ਮਿਲਿਆ ਜੀ, ਕੁਛ ਨਹੀਂ ਅਜੇ ਉਹਨਾਂ ਦੇ ਘਰ ਤਾਲਾ ਲੱਗਿਆ, ਕੋਈ ਘਰ ਜਾਂਦਾ ਸਾਨੂੰ ਨਹੀਂ ਕੋਈ ਮੌਕਾ ਮਿਲਿਆ। ਹੁਣ ਮੁਲਾਜ਼ਮਾਂ ਨੂੰ ਨਾਲ ਲੈ ਕੇ ਜਾਵਾਂਗੇ, ਕੋਈ ਘਰ ਦੇ ਹੱਥ ਪੱਲਾ ਮਾਰਾਂਗੇ, ਕਿਤੇ ਲੱਭ ਜੇ ਕੋਈ ਚੀਜ਼।
ਨਹੀਂ ਜੀ, ਲੜਕੀ ਦੇ ਕਤਲ ਵਾਲਾ ਮਾਮਲਾ ਨਹੀਂ ਹੈ। ਇਹ ਰੁਪਿੰਦਰ ਕੌਰ ਸੀ, ਵਾਸੀ ਪਿੰਡ ਗੋਲਾ ਪੰਡੋਰੀ ਗੋਲਾ ਤਰਨਤਾਰਨ ਦੀ। ਇਹ ਇੱਥੇ ਰਿਸ਼ੀ ਵਿਹਾਰ ਅਮਨਦੀਪ ਸਿੰਘ ਨਾਲ ਸ਼ਾਦੀशुਦਾ ਸੀ। 4/12/16 ਨੂੰ ਇਹਨਾਂ ਦੀ ਸ਼ਾਦੀ ਹੋਈ ਸੀ। ਜੋ ਸ਼ਾਦੀ ਤੋਂ ਬਾਅਦ ਵਿੱਚ ਇਹਦੇ ਸਹੁਰਾ ਪਰਿਵਾਰਕ ਮੈਂਬਰਾਂ ਨੇ ਜਿਹੜੇ ਉਹਨੂੰ ਪੇਕੇ ਘਰ ਨਹੀਂ ਜਾਣ ਦਿੱਤਾ। ਇਹਦੇ ਇੱਕ ਲੜਕਾ ਵੀ ਪੈਦਾ ਹੋਇਆ 4 ਸਾਲ ਦਾ, ਤਾਂ ਵੀ ਉਹਨੂੰ ਖੁਸ਼ੀਆਂ ਜਿਹੜੀਆਂ ਉਹ ਨਹੀਂ ਮਨਾਉਣ ਦਿੱਤੀਆਂ ਗਈਆਂ ਸੀ, ਜਿਸ ਕਰਕੇ ਮਤਲਬ ਕਿ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਸੀ ਤੰਗੀ ਪਰੇਸ਼ਾਨੀ ਕਰਕੇ, ਔਰ ਕੱਲ੍ਹ ਦੀ ਫਲੋਰਮ ਹਸਪਤਾਲ ਦਾਖਲ ਸੀ। ਅੱਜ ਉਹਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ। ਉਹਦੇ ਮਾਤਾ ਗੁਰਮੀਤ ਕੌਰ ਵੱਲੋਂ ਜਿਹੜਾ ਇੱਕ ਸਟੇਟਮੈਂਟ ਦਰਜ ਕਰਾਈ ਹੈ ਕਿ ਉਹਨੇ ਜੋ ਕੁਛ ਵੀ ਕੀਤਾ ਵਾ ਆਪਣੀ ਜੀਵਨ ਲੀਲਾ ਖਤਮ ਕਰਨ ਵਾਸਤੇ, ਉਹਨੇ ਸਹੁਰੇ ਪਰਿਵਾਰ ਤੋਂ ਤੰਗ ਪਰੇਸ਼ਾਨ ਕਰਕੇ ਤਾਨੇ ਮਿਹਣਿਆਂ ਤੋਂ ਕਰਕੇ ਕੀਤਾ ਵਾ। ਸੋ ਜਿਹਦੇ ਸੰਬੰਧ ਵਿੱਚ ਅਸੀਂ ਜਿਹੜੀ ਉਹ ਬਿਆਨ ਲਿਖ ਲਿਆ ਗਿਆ ਵਾ, ਮੁਕੱਦਮਾ ਦਰਜ ਕਰ ਕੀਤਾ ਜਾ ਰਿਹਾ ਵਾ। ਤਫਤੀਸ਼ ਦੌਰਾਨ ਜੋ ਵੀ ਦੋਸ਼ੀ ਸਾਹਮਣੇ ਆਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਤੇ ਕਿਹਦੇ?
ਫਿਲਹਾਲ ਸਾਰੇ ਪਰਿਵਾਰਕ ਮੈਂਬਰ, ਜਿਸ ਤਰ੍ਹਾਂ ਮਤਲਬ ਕਿ ਉਹਦੀ ਪਤੀ ਅਮਨਦੀਪ ਸਿੰਘ ਆ, ਸੱਸ ਆ, ਸਹੁਰਾ ਵਾ, ਨਨਾਣ ਹੈ, ਸਾਰਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ।
ਜੋ ਪਾਰਟ ਆਫ ਰੋਲ ਜਿਹੜਾ ਵਾ ਹਰ ਇੱਕ ਦਾ ਜਿਹੜਾ ਵਾ ਉਹ during the course of investigation ਜਿਹੜਾ ਵਾ ਉਹ ਜਾਂਚਿਆ ਜਾਏਗਾ ਜੀ।
ਮਾਮਲਾ ਅੰਮ੍ਰਿਤਸਰ ਦੇ ਏਐਸ ਫਾਰਮ ਵਿਖੇ 6 ਮਾਰਚ ਨੂੰ ਦੋ ਗੁੱਟਾਂ ਵਿਚਾਲੇ ਹੋਈ ਗੁੰਡਾਗਰਦੀ ਦਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਛੇਹਰਟਾ ਦੇ ਪ੍ਰਿੰਸ ਨਾਮਕ ਨੌਜਵਾਨ ਨੇ ਦੱਸਿਆ ਕਿ ਉਸ ਦੇ ਮਾਲਕ ਦੇ ਬੇਟੇ ਉੱਪਰ ਪੈਸਿਆਂ ਦੀ ਲੈਣ ਦੇਣ ਨੂੰ ਲੈ ਕੇ ਹਮਲਾ ਹੋਇਆ ਸੀ, ਜਿਸ ਸੰਬੰਧੀ ਜਦੋਂ ਉਸ ਨੂੰ ਲੈਣ ਗਏ ਤਾਂ ਕੁਝ 6 ਤੋਂ 7 ਨੌਜਵਾਨਾਂ ਵੱਲੋਂ ਉਹਨਾਂ ਉੱਪਰ ਦਾਤਰ ਨਾਲ ਹਮਲਾ ਕਰ ਜ਼ਖਮੀ ਕੀਤਾ, ਜਿਸ ਸੰਬੰਧੀ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਵੀ ਕੀਤੀ ਗਈ ਤੇ ਉਹਨਾਂ ਉੱਪਰ ਪਰਚਾ ਵੀ ਦਰਜ ਕਰਨ ਦੀ ਬਜਾਏ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਉਹਨਾਂ ਉੱਪਰ ਪਰਚਾ ਦੇ ਸਾਨੂੰ ਇਨਸਾਫ ਦੇਣਾ ਚਾਹੀਦਾ ਹੈ।
ਹਾਂਜੀ ਭਾਜੀ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਜੀ।
ਕਿੱਥੋਂ ਰਹਿਣ ਵਾਲੇ?
ਆਪਾਂ ਛੇਹਰਟੇ ਤੋਂ।
ਕੀ ਗੱਲ ਹੋਈ ਤੁਹਾਡੇ ਨਾਲ?
6 ਤਰੀਕ ਨੂੰ ਰਾਤੀ ਕੋਈ ਟਾਈਮ 10:30 ਜਾਂ 11 ਵਜੇ ਦਾ ਟਾਈਮ ਸੀਗਾ ਅਤੇ ਸਾਡੇ ਮਾਲਕ ਦਾ ਫੋਨ ਆਇਆ ਵੀ ਆਹ ਮਾਲਕ ਦੇ ਬੇਟੇ ਨੂੰ ਲੈਣ ਦੇਣ ਹੀ ਗਏ ਨਾ, ਜਿਨ੍ਹਾਂ ਕੋਲ 20-22 ਲੱਖ ਲੈਣਾ ਸੀ ਅਤੇ ਉਹਨਾਂ ਨੇ ਘੇਰ ਲਿਆ ਉੱਥੇ, ਤੁਸੀਂ ਪਹੁੰਚੋ ਉੱਥੇ। ਮੈਂ ਅਤੇ ਮੇਰਾ ਫਰੈਂਡ ਐਕਟਿਵਾ 'ਤੇ ਗਏ। ਐਕਟਿਵਾ 'ਤੇ ਗਏ ਅਤੇ ਹਾਲੇ ਉਹਨਾਂ ਨੇ ਆਪਾਂ ਉੱਥੇ ਐਕਟਿਵਾ ਲਾਈ ਅਤੇ ਉਹਨਾਂ ਨੇ ਸਾਨੂੰ ਵੇਖ ਲਿਆ ਵੀ ਇਹ ਵੀ ਨਾਲ ਹੀ ਆ। ਵਿਕਰਮ ਨੇ ਮੈਨੂੰ ਕੱਢ ਲਿਆ ਐਕਟਿਵਾ ਥੱਲੇ ਲਾ ਕੇ ਮੇਰੇ ਸਿਰ 'ਤੇ ਦਾਤਰ ਮਾਰਿਆ, ਜਿੱਦਾਂ ਮਾਰ ਹੀ ਦੇਣਾ ਵਾ। ਲਲਕਾਰਾ ਮਾਰਿਆ ਵੀ ਅੱਜ ਨਹੀਂ ਛੱਡਣਾ ਇਹਨਾਂ ਨੂੰ। ਜਿਹੜਾ ਉਹਦੇ ਨਾਲ ਪਤਾ ਨਹੀਂ ਗੰਨ ਮਾਣੀ ਪਤਾ ਨਹੀਂ ਕੌਣ ਸੀ, ਰਾਜੂ ਕੋਈ, ਉਹਨੇ ਮੇਰੇ ਫਰੈਂਡ ਦੇ ਦਾਤਰ ਮਾਰਿਆ ਸਿਰ 'ਤੇ।
ਕਿੰਨੇ ਜਾਣੇ ਸੀ?
ਉਹ 6-7 ਜਾਣੇ ਸੀਗੇ।
ਬਾਕੀ ਬੰਦਾ ਨਾਂ ਪਤਾ ਤੁਹਾਨੂੰ ਕਿਸੇ ਦਾ?
ਨਾਮ ਨਹੀਂ ਪਤਾ, ਪਰ ਪਛਾਣ ਸਕਦੇ ਆ ਮੇਰੇ ਸਾਹਮਣੇ ਆ ਕੇ।
ਤੇ ਤੁਹਾਡੇ ਨਾਲ ਹੋਰ ਕੌਣ ਕੌਣ ਸੀ?
ਮੈਂ ਅਤੇ ਮੇਰਾ ਫਰੈਂਡ ਸਾਹਿਲ।
ਤੇ ਕੀ ਮੰਗ ਕਰਦੇ ਹੁੰਦੇ?
ਮੰਗ ਇਹ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਹਾਂ, ਸਾਡੇ ਝੂਠਾ ਪਰਚਾ ਕਰਨ ਲਈ ਇਨਸਾਫ ਦਿੱਤਾ ਜਾਵੇ ਸਾਨੂੰ।
ਬੋਲੋ।
ਸਾਡੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡੇ ਜਿਹੜਾ ਝੂਠਾ ਪਰਚਾ ਕੀਤਾ ਜਾਵੇ ਉਹ ਰੱਦ ਕੀਤਾ ਜਾਵੇ ਅਤੇ ਸਾਨੂੰ ਇਨਸਾਫ ਦਿੱਤਾ ਜਾਵੇ। ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਸਾਡੀ ਪੁਲਿਸ ਪ੍ਰਸ਼ਾਸਨ ਨੂੰ।
ਕੀਤਾ ਗਿਆ ਪੈਲਸ ਵਾਲੀ ਲੜਾਈ ਨੂੰ ਲੈ ਕੇ, ਉਹਦੇ 'ਚ ਇੱਕ ਸੀਨੀਅਰ ਬੀਜੇਪੀ ਆਗੂ ਦਾ ਨਾਮ ਆ ਰਿਹਾ ਸੀ, ਕਿ ਮੈਟਰ ਕੀ ਗੱਲ?
ਇਹ ਜੀ ਜਿਹੜੀ ਏਐਸ ਫਾਰਮ ਦੇ ਵਿੱਚ ਲੜਾਈ ਹੋਈ ਸੀ, ਉਹਦੇ ਵਿੱਚ ਪਹਿਲੋਂ ਇੱਕ ਪਾਰਟੀ ਨੇ ਆ ਕੇ ਆਪਣੇ ਬਿਆਨ ਦਰਜ ਕਰਾਏ ਸੀ ਤੇ ਉਹਨਾਂ ਦੇ ਸੱਟਾਂ ਲੱਗੀਆਂ ਉਸ ਲੜਾਈ ਦੌਰਾਨ। ਉਸ ਤੋਂ ਬਾਅਦ ਵਿੱਚ ਦੂਸਰੇ ਜਿਹੜੀ ਪਾਰਟੀ ਸੀ, ਉਹਦੇ ਵਿੱਚ ਵੀ ਪ੍ਰਿੰਸ ਤੇ ਬਾਕੀ ਇੱਕ ਲੜਕਾ ਜਿਹੜਾ ਉਹ ਦਾਖਲ ਸੀ, ਤੇ ਉਹਨਾਂ ਦੀ ਜਿਵੇਂ ਐਮਐਲਆਰ ਰਿਸੀਵ ਹੋਈ, ਉਹਦੇ ਅਕੋਰਡਿੰਗ ਫਿਰ ਉਹਦੇ ਵਿੱਚ ਕ੍ਰਾਸ ਰੈਫਰੈਂਸ ਦਰਜ ਕੀਤੀ ਗਈ।
ਸਰ, ਇੱਕ ਸੀਨੀਅਰ ਨੇਤਾ ਦਾ ਨਾਮ ਆ ਰਿਹਾ ਜੀ ਬੀਜੇਪੀ ਦਾ, ਕਹਿੰਦੇ ਜੀ ਗਨਮੈਨ ਲੈ ਕੇ ਗੁੰਡਾਗਰਦੀ ਦਾ ਮੈਟਰ ਸਾਹਮਣੇ ਆਇਆ ਸੀ ਪਿਸਤੌਲ ਨੂੰ ਲੈ ਕੇ।
ਨਹੀਂ, ਉਹਦੇ ਵਿੱਚ ਜਿਹੜਾ ਉਹਨਾਂ ਨੇ ਬਿਆਨ ਲਿਖਾਇਆ ਵਾ ਜਾਂ ਜਿਵੇਂ ਬਾਈ ਨੇ ਵਾ, ਉਹਦੇ ਵਿੱਚ ਤੇ ਅਜੇ ਕੋਈ ਇੱਦਾਂ ਦੀ ਗੱਲ ਨਹੀਂ ਸਾਹਮਣੇ ਆਈ। ਬਾਕੀ ਉਹਦੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਡੂੰਘਾਈ ਦੇ ਨਾਲ, ਤੇ ਉਹਦੇ ਵਿੱਚ ਜਿਵੇਂ ਵੀ ਕੋਈ ਫੈਕਟ ਸਾਹਮਣੇ ਆਉਣੇ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ।
Prabhjot Singh Virk PPS ADCP city 2 Amritsar ਦੇ ਦਿਸ਼ਾ ਨਿਰਦੇਸ਼ ਤੇ ਸ਼੍ਰੀ ਵਰਿੰਦਰ ਸਿੰਘ ਖੋਸਾ PPS ACP north Amritsar ਦੇ ਦੀ ਨਿਗਰਾਨੀ ਹੇਠ ਇੰਸਪੈਕਟਰ ਜਸਵੀਰ ਸਿੰਘ ਮੁੱਖ ਅਫਸਰ ਥਾਣਾ ਸਿਵਲ ਲਾਈਨਜ਼ ਜ਼ਿਲ੍ਹਾ ਅੰਮ੍ਰਿਤਸਰ ਸ਼ਹਿਰ ਦੀ ਟੀਮ ਵੱਲੋਂ ਪੰਜਾਬ ਪੁਲਿਸ ਮਹਿਕਮੇ ਦਾ ਜਾਅਲੀ ਸ਼ਨਾਖਤੀ ਕਾਰਡ ਵਰਤੋਂ ਕਰਕੇ ਪ੍ਰਾਈਵੇਟ ਵਿਅਕਤੀਆਂ ਨਾਲ ਦੁਰਵਿਵਹਾਰ ਕਰਨ ਵਾਲੀ ਫਰਜ਼ੀ ਮਹਿਲਾ ਇੰਸਪੈਕਟਰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ।
ਜਿਹੜਾ ਹੈ 16/3 ਨੂੰ ਦਰਜ ਕੀਤਾ ਸੀਗਾ। ਇਹ 419, 420, 67 71 ਤੇ ਥਾਣਾ ਸਿਵਲ ਲਾਈਨ ਦਾ ਹੈਗਾ। ਇਹਦੇ ਵਿੱਚ ਇੱਕ ਗ੍ਰਿਫਤਾਰ ਕੀਤੀ ਹੈ ਲੇਡੀ ਰਣਜੀਤ ਕੌਰ, ਪਤਨੀ ਬਲਕਾਰ ਸਿੰਘ, ਵਾਸੀ ਗਲੀ ਨੰਬਰ 6, ਪ੍ਰਤਾਪ ਐਵੀਨਿਊ, ਅੰਮ੍ਰਿਤਸਰ ਦੀ ਹੈਗੀ ਹੈ। ਇਹਨਾਂ ਦੀ ਉਮਰ ਆਲਮੋਸਟ 45 ਈਅਰ ਹੈਗੀ ਹੈ। ਇਹ ਹੋਇਆ ਕੀ ਹੈ ਕਿ ਇੰਸੀਡੈਂਸ ਇਹਨਾਂ ਨੇ ਰੇਲਵੇ ਸਟੇਸ਼ਨ ਦੇ ਬਾਹਰ ਦੋ ਗੱਡੀਆਂ ਸੀਗੀਆਂ ਆਪਸ ਦੇ ਟਕਰਾਈ ਔਰ ਇਹਨਾਂ ਨੇ ਆਪਣੀ ਜਿਹੜੀ ਆਇਡੈਂਟੀਟੀ ਹੈਗੀ ਹੈ ਐਜ਼ ਏ ਇੰਸਪੈਕਟਰ ਜਿਹੜੀ ਹੈਗੀ ਹੈ ਉਹ ਦੱਸੀ ਔਰ ਕੰਟਰੋਲ ਰੂਮ ਤੇ ਵੀ ਫੋਨ ਕੀਤਾ ਕਿ ਮੈਂ ਇੱਦਾਂ ਪੰਜਾਬ ਪੁਲਿਸ ਦੇ ਇੰਸਪੈਕਟਰ ਹੈਗੀ ਹਾਂ ਤੇ ਮੇਰੀ ਗੱਡੀ ਵੱਜ ਗਈ, ਇਮੀਡੀਏਟਲੀ ਪੁਲਿਸ ਪਾਰਟੀ ਭੇਜੋ। ਜਿਹਦੇ ਵਿੱਚ ਸਾਡੇ ਉੱਥੇ ਮੌਕੇ 'ਤੇ ਜਿਹੜੇ ਐਸਆਈ ਦਲਜੀਤ ਸਿੰਘ ਜੀ ਜਦੋਂ ਪਹੁੰਚੇ, ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਇਹ ਪੰਜਾਬ ਪੁਲਿਸ ਦੇ ਐਜ਼ ਏ ਇੰਸਪੈਕਟਰ ਜਿਹੜੀ ਹੈਗੀ ਆ ਉਹ ਦੱਸੀ ਔਰ ਇਹ ਵੀ ਦੱਸੀ ਕਿ ਇਹਨਾਂ ਦੀ ਪੋਸਟਿੰਗ ਜਿਹੜੀ ਹੈਗੀ ਆ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਹੈਗੀ। ਸੋ ਥੋੜ੍ਹੇ ਇੰਸਪੈਕਟਰ ਸਾਹਿਬ ਨੂੰ ਇਹ ਆਪਣੀ ਜਿਹੜੇ ਸੀਗੇ, ਜਦੋਂ ਇਹਨਾਂ ਦੀ ਗੱਲਬਾਤ ਤੋਂ ਪਤਾ ਲੱਗਾ ਕਿ ਇਹਨਾਂ ਦੇ ਜਿਹੜੀ ਸੀਗੀ ਆ ਵੀ ਇਹ ਉਸ ਲਿਹਾਜ਼ੇ ਦੇ ਨਹੀਂ ਹੈਗੇ, ਪੁਲਿਸ ਅਫਸਰ ਨਹੀਂ ਹੈਗੇ, ਤੇ ਇਸ ਬਾਰੇ ਜਦੋਂ ਬਰੀਕੀ ਨਾਲ ਪੜਤਾਲ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਜਿਹੜੇ ਹੈਗੇ ਆਪਣੇ ਨੂੰ ਮਿਸਰੀਪ੍ਰੈਜ਼ੈਂਟ ਕਰ ਰਹੇ ਨੇ, ਆਪਣੀ ਜਿਹੜੀ ਹੈ ਪਰਸਨੇਸ਼ਨ ਕਰ ਰਹੇ ਨੇ ਕਿ ਇਹਨਾਂ ਦੀ ਆਈਡੈਂਟੀਟੀ ਕਿਸੇ ਹੋਰ ਦੀ ਆਪਣੀ ਆਈਡੈਂਟੀਟੀ ਦਿਖਾ ਰਹੇ ਨੇ। ਸੋ ਇਸ ਚੀਜ਼ ਨੂੰ ਜਦੋਂ ਗਹਿਰਾਈ ਨਾਲ ਵੈਰੀਫਾਈ ਕੀਤਾ ਗਿਆ OSI branch ਤੋਂ, ਤਾਂ ਪਤਾ ਲੱਗਾ ਵੀ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ। ਸੋ ਇਹਨਾਂ 'ਤੇ ਜਿਹੜਾ ਹੈਗਾ ਇਹ ਮੁਕੱਦਮਾ ਜਿਹੜਾ ਹੈਗਾ ਦਰਜ ਕੀਤਾ ਗਿਆ, ਜਿਹੜਾ ਹੈਗਾ 420 419 420 67 871 ਦਾ, ਔਰ ਇਹਨਾਂ ਦੇ ਨੂੰ ਜਿਹੜਾ ਹੈਗਾ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਸਰ, ਇਹਨਾਂ ਕੋਲ ਕੋਈ I card ਵਗੈਰਾ ਬਰਾਮਦ ਹੋਇਆ?
ਇਹਨਾਂ ਦੇ ਕੋਲ ਇੱਕ ਵਿਜ਼ਿਟਿੰਗ ਕਾਰਡ ਹੈਗਾ ਜਿਹਦੇ ਉੱਤੇ ਇਹਨਾਂ ਨੇ ਆਪਣਾ ਪੰਜਾਬ ਪੁਲਿਸ ਦਾ ਜਿਹੜਾ ਹੈਗਾ ਉਹ ਜਾਲੀ ਆਪਣਾ ਉਹ ਕਲਰ ਬਣਾ ਕੇ ਬਣਾਇਆ ਹੋਇਆ। ਉਹ ਤੁਹਾਨੂੰ ਜਿਹੜਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਫਾਈਲ ਦਾ ਹੈਗਾ।
ਤੇ ਸਰ, ਇਹ ਇਹਨੇ ਤੇ ਪਹਿਲਾਂ ਪਰਚੇ ਵੀ ਦਰਜ ਨੇ, ਇੱਦਾਂ ਪਤਾ ਲੱਗਾ ਸਰ?
ਇਹਨਾਂ ਦੇ ਉੱਤੇ ਪਹਿਲਾਂ ਇੱਕ ਮਾਈਨਿੰਗ ਦਾ ਪਰਚਾ ਦਰਜ ਹੈਗਾ ਜੀ ਥਾਣਾ ਆਪਣੇ ਅਜਨਾਲੇ ਦੇ ਵਿੱਚ, ਉਹਦੇ ਵਿੱਚ ਇਹ ਨੋਮੀਨੇਟਡ ਹੈਗੀ ਆ। ਉਸ ਤੋਂ ਬਾਅਦ ਦੋ ਵਾਰੀ ਇਹਨਾਂ ਦੀ ਜਿਹੜੀ ਹੈਗੀ ਆ ਆਪਣੀ 7 51 ਹੋਈ।
ਸਰ, ਕੋਈ ਵਰਦੀ ਮਿਲੀ ਇਹਨਾਂ ਨੂੰ?
ਨਹੀਂ, ਵਰਦੀ ਨਹੀਂ ਮਿਲੀ ਇਹਨਾਂ ਨੂੰ।
ਜਿਹੜੀ ਗੱਡੀ ਮਿਲੀ ਉਹ ਲਾਲ ਬੱਤੀ ਲਗਾਈ ਹੈ ਜਾਂ ਕੀ ਲਗਾਇਆ?
ਨਹੀਂ, ਬੱਤੀ ਨਹੀਂ ਲਗਾਈ ਇਹਨਾਂ ਨੇ। ਆਪਣੀ ਇੰਟਰੋਡਕਸ਼ਨ, ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਆ ਉਦੋਂ ਇਹਨਾਂ ਨੇ ਆਪਣੀ ਇੰਟਰੋਡਕਸ਼ਨ ਜਿਹੜੀ ਸੀਗੀ ਉਹ ਐਜ਼ ਏ ਪੁਲਿਸ ਅਫਸਰ ਕੀਤੀ ਸੀਗੀ।
ਸਰ, ਜਿਹੜੀ ਗੱਡੀ ਸੀ, ਜਿਹੜੀ ਇਹਨਾਂ ਦੀ ਗੱਡੀ ਆਪਣੀ ਹੈ ਜਾਂ ਕਿਸੇ ਦੀ?
ਜਿਹੜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਉਹ ਕਿਸੇ ਦੇ ਰਿਸ਼ਤੇਦਾਰ ਦੀ ਹੈ ਇਹਨਾਂ ਦੀ।
ਸਰ, ਇਹ ਰਹਿੰਦੇ ਕਿੱਥੇ ਜੀ?
ਪ੍ਰਤਾਪ ਐਵੀਨਿਊ ਦਾ ਐਡਰੈਸ ਜਿਹੜਾ ਸਾਡੇ ਕੋਲ ਹੈਗਾ।
ਤੇ ਇਹ ਆਪਣੇ ਇਹਦੇ ਪਹਿਲੇ ਵੀ ਦੂਸਰਾ ਵਿਆਹ ਕੀਤਾ ਹੋਇਆ, ਉਹਦਾ ਕੋਈ ਪਹਿਲੇ ਤਲਾਕ ਵੀ ਬਣਿਆ ਹੋਇਆ?
ਦੇਖੋ, ਉਹਨਾਂ ਦੇ ਪਰਸਨਲ ਗੱਲਾਂ ਹੈਗੀਆਂ ਨੇ, ਪਰਸਨਲ ਉਹਨਾਂ ਦੀ ਲਾਈਫ ਹੈਗੀ ਆ, ਉਸ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ। ਅਸੀਂ ਤਾਂ ਜੋ ਐਸ ਪਰ ਇਨਵੈਸਟੀਗੇਸ਼ਨ ਹੈਗੀ ਆ ਉਹਦੇ ਬਾਰੇ ਦੱਸ
ਪਰ ਸਰ, ਜਿਸ ਤਰ੍ਹਾਂ ਗੱਲ ਸਾਹਮਣੇ ਆਈ ਹੈ,
ਪਿਛਲੇ ਸਮਿਆਂ ਤੇ ਸਰ ਕਿਸੇ ਨੇ ਥ੍ਰੈਟ ਕੀਤੇ ਹੋਵੇ ਇਹਨਾਂ ਨੇ, ਕਿਸੇ ਕੋਲ ਪੈਸੇ ਠੱਗੇ ਹੋਣ ਜਾਂ ਕੋਈ?
ਦੇਖੋ, ਇਹਨਾਂ ਦੀ ਐਸੀਆਂ ਕਾਫੀ ਜਿਹੜੀ ਚੀਜ਼ ਹੈ ਇਹ ਰਿਮਾਂਡ ਲੈ ਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ। ਅਸੀਂ ਵੀ ਤੁਹਾਡੇ ਮੀਡੀਆ ਰਾਹੀਂ ਇਹ ਅਪੀਲ ਕਰਦੇ ਹਾਂ, ਜੇ ਇਹਨਾਂ ਨੇ ਕੋਈ ਫਰਾਡ ਕੀਤਾ ਜਾਂ ਕੁਝ ਵੀ ਕੀਤਾ ਤਾਂ ਸਾਡੇ ਐਸਐਚਓ ਸਿਵਲ ਲਾਈਨ ਦੇ ਨਾਲ ਸੰਪਰਕ ਕਰੋ ਔਰ ਇਹਨਾਂ ਬਾਰੇ ਜੇ ਕੋਈ ਹੋਰ ਐਵੀਡੈਂਸ ਦਿੱਤਾ ਜਾ ਸਕਦਾ ਜਿੱਥੇ ਇਹਨਾਂ ਨੇ ਆਪਣੇ ਆਪ ਨੂੰ ਮਿਸਰੀਪ੍ਰੈਜ਼ੈਂਟ ਕੀਤਾ ਜਾਂ ਪਰਸਨੇਸ਼ਨ ਕੀਤੀ ਹੈ ਤਾਂ ਉਹ ਸਾਨੂੰ ਆ ਕੇ ਕੰਟੈਕਟ ਕਰ।
ਪਰ ਸਰ, ਇਹ ਇੱਦਾਂ ਪੁਲਿਸ ਦਾ ਨਾਮ ਵਰਤਣਾ, ਇੱਕ ਹਾਈ ਪ੍ਰੋਫਾਈਲ ਇਲਾਕਾ ਹੈ, ਅਗਰ ਕਿਸੇ ਦੀ ਗੱਲ ਕਰੀ ਭੀੜ ਭਾੜ ਵਾਲਾ, ਇਹਨੂੰ ਡਰ ਖੌਫ ਕੋਈ ਨਹੀਂ ਸੀ ਇਹਨਾਂ ਨੂੰ?
ਦੇਖੋ, ਇਹ ਤਾਂ ਹੁਣ ਉਹੀ ਜਾਣਦੇ ਹੈਗੇ ਨੇ ਕਿ ਉਹਨਾਂ ਨੇ ਇਹ ਕੀਤਾ, ਕਿੰਨੀ ਕੌਨਫੀਡੈਂਸ ਨਾਲ ਕਰ ਰਹੇ ਨੇ, ਕੋਈ ਨਾ ਕਿਉਂ ਕੀਤਾ ਉਹਨਾਂ ਨੇ।
ਕਿਉਂਕਿ ਕੰਟਰੋਲ ਰੂਮ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ, ਫੋਨ ਵੀ ਕੀਤਾ ਉਹਨਾਂ ਨੇ ਸਰ।
ਜੀ, ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈਗਾ ਪੁਲਿਸ ਅਫਸਰ।
ਤੇ ਇਹ ਹੋਰ ਵੀ ਕੋਈ ਠੱਗੀ ਕੋਈ ਲੱਗਦਾ ਕਿ ਸਰ ਕਿਉਂਕਿ
ਮੈਂ ਉਹੀ ਗੱਲ ਕਹਿ ਰਿਹਾ ਨਾ, ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਕਹਿ ਰਿਹਾ, ਜੋ ਸਾਡੇ ਕੋਲ ਤਾਂ ਇਹ ਹਜੇ ਚੱਲ ਰਹੀ ਹੈ ਤਫਤੀਸ਼। ਜੇ ਕਿਸੇ ਨੂੰ ਪਤਾ ਲੱਗੇ ਵੀ ਸਾਡੇ ਨਾਲ ਉਹ ਵੀ ਕੀਤੀ ਹੈ, ਕਈ ਵਾਰੀ ਕਿਸੇ ਨੂੰ ਪਤਾ ਹੁੰਦੀ ਹੈ, ਅਨਨੋਟਿਸ ਹੁੰਦੀ ਹੈ, ਜਾਂ ਆਂਢ ਗੁਆਂਢ ਦੇ ਲੋਕਾਂ ਨੂੰ ਪਤਾ ਹੁੰਦਾ, ਤਾਂ ਉਹ ਜ਼ਰੂਰ SHO civil line ਨੂੰ ਜਿਹੜਾ ਇਸ ਸੰਬੰਧੀ ਜਿਹੜਾ ਕੰਟੈਕਟ ਕਰ।
ਸਰ, ਕਾਰਨ ਕੀ ਲੱਗਦਾ ਕਿ ਉਹਨੇ ਇਸ ਤਰ੍ਹਾਂ ਕੀਤਾ ਗਿਆ? ਕਿ ਲੱਗਦਾ ਕਿ ਪ੍ਰਭਾਵ ਪਾਉਣ ਦੀ ਕੋਸ਼ਿਸ਼?
ਦੇਖੋ, ਹਰ ਬੰਦੇ ਨੂੰ ਆਪਣੀ ਇੱਕ ਜਗ੍ਹਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਪ੍ਰਭਾਵ ਹੁੰਦਾ ਕਿ ਮੈਂ ਜੀ ਆਪਣਾ ਪ੍ਰਭਾਵ ਪਾ ਕੇ ਕੰਮ ਕਰਵਾ ਲੂੰਗਾ, ਤਾਂ ਕਿਤੇ ਨਾ ਕਿਤੇ ਹਰ ਬੰਦਾ ਆਪਣੇ ਆਪ ਨੂੰ ਮਿਸਰਿਪਰੈਜ਼ੈਂਟੇਸ਼ਨ ਕਰਦਾ, ਤਾਂ ਉਹਦੇ ਜਿਹੜੇ ਆ ਇਹਦੇ ਫਿਰ ਕਈ ਵਾਰੀ ਜਦੋਂ ਬਰੀਕੀ ਨਾਲ ਹੁੰਦਾ ਤਾਂ ਖਮਿਆਜੇ।
ਮੈਂ ਡਿਪਰੈਸ਼ਨ ਦੇ ਵਿੱਚ ਹਾਂ।
ਹਾਂਜੀ, ਡਿਪਰੈਸ਼ਨ ਚ ਸੀਗੇ ਤਾਂ ਕਰਕੇ?
ਡਿਪਰੈਸ਼ਨ ਦੀ ਮੈਡੀਸਿਨ ਚੱਲਦੀ ਹੈ।
ਕਿੰਨਾ ਕਾਹਦਾ ਡਿਪਰੈਸ਼ਨ ਸੀ ਤੁਹਾਨੂੰ? ਤੁਸੀਂ ਪੁਲਿਸ ਮੁਲਾਜ਼ਮ ਬਣ ਕੇ ਚਲੋ ਹੁਣ ਆਜੋ ਆਜੋ। ਤੁਸੀਂ ਆਪਣਾ ਆਇਡੈਂਟੀ ਪ੍ਰੂਫ ਦੇ ਰਹੇ ਹੋ, ਪੁਲਿਸ ਤੇ ਫੋਨ ਵੀ ਕਰ ਰਹੇ ਹੋ 100 ਨੰਬਰ ਤੇ।
ਸਰ, ਮੈਂ ਨਹੀਂ ਦਿੱਤਾ, ਮੈਂ ਨਹੀਂ ਆਇਡੈਂਟੀ ਪ੍ਰੂਫ ਦਿੱਤਾ।
ਨਹੀਂ, ਤੁਸੀਂ 100 ਨੰਬਰ ਤੇ ਨਹੀਂ ਫੋਨ ਕਰਕੇ ਕਿਹਾ ਮੈਂ ਪੁਲਿਸ ਮੁਲਾਜ਼ਮ ਹਾਂ, ਮੇਰੀ ਗੱਡੀ ਵੱਜੀ ਹੈ? ਹਾਂਜੀ ਮੈਡਮ। ਹੈ ਮੈਡਮ, ਨਹੀਂ ਤੁਸੀਂ ਕਿਹਾ ਨਹੀਂ ਗੱਲ 100 ਨੰਬਰ ਤੇ ਫੋਨ ਕਰਕੇ?
ਸਰ, ਉਹ ਟੱਕਰ ਬਾਰੇ ਦੱਸੇ, ਨੋਟਸ ਲਿਆਂਦਾ ਸੀ, ਪੁਲਿਸ ਦੇ ਨੋਟਸ 'ਚ ਲਿਆਂਦਾ ਸੀ ਟੱਕਰ ਬਾਰੇ ਕਿ ਸਾਡੀਆਂ ਗੱਡੀਆਂ ਦੀ ਟੱਕਰ ਹੋ ਗਈ ਤੇ ਸਾਡਾ ਰਾਜੀਨਾਮਾ ਕਰਾਇਓ। ਝਗੜਾ ਹੋ ਰਿਹਾ ਸੀ ਬੰਦਿਆਂ ਦਾ।
ਨਹੀਂ, ਤੁਸੀਂ ਇਹ ਨਹੀਂ ਕਿਹਾ ਮੈਂ ਪੁਲਿਸ ਮੁਲਾਜ਼ਮ ਹਾਂ?
ਨਹੀਂ ਸਰ।
ਫਿਰ ਤੁਸੀਂ ਆਇਡੈਂਟੀ ਪ੍ਰੂਫ ਆਪਣਾ ਦਿੱਤਾ, ਕਿੱਦਾਂ ਦਿੱਤਾ ਫਿਰ?
ਸਰ, ਮੇਰੇ ਪਰਸ 'ਚ ਕਿਸੇ ਨੇ ਪਾਇਆ ਸੀ। ਨਹੀਂ ਸਰ, ਨਹੀਂ।
ਅੰਮ੍ਰਿਤਸਰ 'ਚ ਅੱਜ ਪੰਜਾਬੀ ਫਿਲਮ ਮਜਨੂ ਦੀ ਸਟਾਰ ਕਾਸਟ ਗੁਰੂ ਦੀ ਨਗਰੀ ਅੰਮ੍ਰਿਤਸਰ ਵਿੱਚ ਆਪਣੀ ਫਿਲਮ ਦੀ ਪ੍ਰਮੋਸ਼ਨ ਲਈ ਪੁੱਜੀ। ਇਸ ਮੌਕੇ ਫਿਲਮ ਸਟਾਰ ਕਾਸਟ ਨੇ ਕਿਹਾ ਕਿ ਸਾਡੀ ਫਿਲਮ ਮਜਨੂ 22 ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਹ ਫਿਲਮ ਦੇਖਣ ਜ਼ਰੂਰ ਜਾਓ। ਉਹਨਾਂ ਕਿਹਾ ਕਿ ਫਿਲਮ ਪੇਂਡੂ ਪਰਿਵਾਰ ਤੇ ਆਧਾਰਿਤ ਫਿਲਮ ਬਣਾਈ ਗਈ ਹੈ ਤੇ ਉਹਨਾਂ ਕਿਹਾ ਕਿ ਇਸ ਫਿਲਮ ਵਿੱਚ ਬੈਕਗ੍ਰਾਉਂਡ ਮਿਊਜ਼ਿਕ ਬਹੁਤ ਹੀ ਵਧੀਆ ਦਿੱਤਾ ਗਿਆ ਹੈ। ਉਹਨਾਂ ਇਹ ਵੀ ਕਿਹਾ ਕਿ ਇਹ ਫਿਲਮ ਬਹੁਤ ਹੀ ਛੋਟੇ ਬਜਟ ਦੇ ਵਿੱਚ ਬਣਾਈ ਗਈ।
ਸਾਰਿਆਂ ਨੂੰ ਪਹਿਲਾਂ ਤਾਂ। ਤੇ ਸਰ, ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੇਰੀ ਖੁਦ ਦੀ ਕੰਪਨੀ ਦੀ ਫਿਲਮ ਹੈ ਜੋ ਕਿ ਸਾਡੀ ਕੰਪਨੀ ਨੇ ਪ੍ਰੋਡਿਊਸ ਕੀਤੀ ਹੈ ਤੇ ਸਟੋਰੀ ਵੀ ਮਤਲਬ ਸਾਡੇ ਰਾਈਟਰ ਨੇ ਸਭਾ ਵਰਮਾ ਜੀ, ਤੇ ਅਸੀਂ ਮਿਲ ਜੁਲ ਕੇ ਇਹਨੂੰ ਫਿਲਮ ਨੂੰ ਇੱਥੇ ਲੈ ਕੇ ਆਏ ਹਾਂ। ਸਾਡੇ ਐਕਟਰ ਸਾਡੇ ਨਾਲ ਪ੍ਰੀਤ ਜੀ, ਸੈਬੀ ਸੂਰੀ ਜੀ ਜੋ ਇੱਥੇ ਨਹੀਂ ਆ ਪਾਏ, ਕੱਲ੍ਹ ਤੋਂ ਜੁਆਇਨ ਕਰ ਰਹੇ ਨੇ ਸਾਨੂੰ, ਤੇ ਸਾਡੇ ਗੁਰਮੀਤ ਜੀ ਸਾਡੇ
ਥੋੜਾ ਲਾਊਡ ਬੋਲੋ, ਜਿੱਦਾਂ ਫਿਲਮ ਦੇ ਵਿੱਚ।
ਅੱਛਾ, ਫਿਲਮ।
ਨਹੀਂ ਨਹੀਂ, ਠੀਕ ਠੀਕ ਆ, ਉਹ ਬੋਲੇ ਜਿੱਦਾਂ ਫਿਲਮ 'ਚ ਬੋਲੇ।
ਇਹ ਫਿਲਮ 'ਚ ਤਾਂ ਮਾਈਕ ਮੂਈਕ ਇੱਥੇ ਲੱਗੇ ਹੁੰਦੇ ਨੇ, ਉੱਥੇ ਤੁਸੀਂ ਐ ਬੋਲਦੇ ਜਮਾਂ ਹੀ।
ਜਿੱਦਾਂ ਫਿਲਮ 'ਚ ਬੋਲੇ ਹੋ ਨਾ, ਉਦਾਂ ਬੋਲੋ।
ਉਹ ਕਰੈਕਟਰ 'ਚ ਆ ਜਾਓ ਮਾੜਾ ਜਿਹਾ। ਨਹੀਂ, ਉਹ ਪ੍ਰੀਤ ਵਾਲੇ ਕਰੈਕਟਰ 'ਚ ਆ ਜਾਓ ਮਾੜਾ ਜਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕਿਰਨ ਸ਼ੇਰਗਿੱਲ ਹੈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸਿਮਰਨ ਭਾਰਦਵਾਜ। ਤੇ ਤੁਸੀਂ ਕਿਹਾ ਕਿ ਤੁਸੀਂ ਬਹੁਤ ਸਾਰੇ ਹਿੱਟ ਦਿੱਤੇ ਹੈ, ਉਹ ਹਿੱਟ ਦੇ ਪਿੱਛੇ ਮੇਰਾ ਹੱਥ ਨਹੀਂ ਹੈ। ਸਭ ਤੋਂ ਪਹਿਲੇ ਹੱਥ ਹੈ ਬਾਬਾ ਜੀ ਦਾ, ਦੂਸਰੇ ਨੰਬਰ 'ਤੇ ਹੱਥ ਹੈਗਾ ਗੁਰਮੀਤ ਜੀ ਦਾ, ਜਿਨ੍ਹਾਂ ਨੇ ਮੈਨੂੰ ਚਾਂਸ ਦਿੱਤਾ, ਕਿਉਂਕਿ ਚਾਂਸ ਬਹੁਤ ਵੱਡੀ ਗੱਲ ਹੁੰਦੀ ਹੈ। ਸਿੰਗਰਸ ਬਹੁਤ ਨੇ, ਬਹੁਤ ਸਾਰਾ ਕੰਪੀਟੀਸ਼ਨ ਹੈ, ਬਟ ਉਹਨੂੰ ਚਾਂਸ ਦੇਣਾ ਬਹੁਤ ਵੱਡੀ ਗੱਲ ਹੈ। ਇੱਕ ਉਮੀਦ ਜਗਾਉਣਾ, ਕਿਸੇ ਦੀ ਆਵਾਜ਼ ਨੂੰ ਡੰਮੀ ਰਿਕਾਰਡ ਕਰਨਾ ਵੀ ਬਹੁਤ ਵੱਡੀ ਗੱਲ ਹੈ। ਇੱਥੇ ਸਾਡੇ ਤੋਂ ਬਹੁਤ ਵੱਡੇ ਵੱਡੇ ਲੋਕ ਹੈ ਜਿਹੜੇ ਅੱਛਾ ਗਾਉਂਦੇ ਹੈ, ਸਾਰੇ ਹੀ ਅੱਛਾ ਗਾਉਂਦੇ ਹੈ, ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਲੇਕਿਨ ਉਸਨੂੰ ਪਰਖ ਕੇ ਉਹਨੂੰ ਚਾਂਸ ਦੇਣਾ, ਉਸਨੂੰ ਸਹੀ ਜਗ੍ਹਾ 'ਤੇ ਪਲੇਸਮੈਂਟ ਦੇਣੀ, ਉਹਦੇ ਲਈ thank you so much, thank you, thank you so much.
ਦੱਸਣਾ ਦੇਖੋ, ਸ਼ਮਿੰਦਰ ਮਾਲ ਸਰ ਜਿਹੜੇ ਇਹਨਾਂ ਨੇ ਜੋ ਗੱਲ ਕਹਿਤੀ ਹੈ ਕਿ ਪਹਿਲੇ ਵੀ ਮਿਊਜ਼ਿਕ ਦਾ ਜੋ ਪਾਰਟ ਹੁੰਦਾ ਸੀ 70 30%, ਤੇ ਅੱਜ ਵੀ ਉਹੀ ਹੈ, ਅੱਜ ਜ਼ਿਆਦਾ ਹੋ ਗਿਆ, 80% ਮਿਊਜ਼ਿਕ ਹੈ ਤੇ 20% ਫਿਲਮ ਹੈ, ਠੀਕ ਹੈ ਨਾ? ਤੁਸੀਂ ਕੋਈ ਵੀ ਹਿਸਟਰੀ ਚੁੱਕ ਕੇ ਵੇਖ ਲਓ, ਮੈਨੂੰ ਲੱਗਦਾ ਮੈਨੂੰ 150 ਤੋਂ ਉੱਪਰ ਫਿਲਮਾਂ ਮੈਂ ਕਰ ਲਈਆਂ ਤੇ 2300 2400 ਗਾਣਾ YouTube ਦੇ ਉੱਤੇ ਐਲਬਮਸ ਕਰ ਲਈਆਂ। ਇੰਨਾ ਸਿੰਗਰ ਗਵਾਇਆ 2001 ਤੋਂ, ਇੰਨਾ ਹਿੱਟ ਮਾਰਿਆ। ਲੌਂਗ ਲਾਚੀ ਜੋ ਪਹਿਲਾ ਗਾਣਾ ਬਣਿਆ ਸੀ 1.5 ਬਿਲੀਅਨ, ਉਹ ਸਾਡੇ ਨਾਂ ਤੇ ਆ ਗਿਆ। ਅੱਜ ਦੀ ਡੇਟ 'ਚ ਇੱਕ ਗਾਣਾ ਚੱਲ ਰਿਹਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਉਹ ਗਾਣੇ ਨੇ ਇੰਟਰਨੈਟ ਕਹਿੰਦੇ ਬ੍ਰੇਕ ਕਰਤਾ, ਉਹ ਕਹਿੰਦੇ ਇੰਟਰਨੈਟ ਬ੍ਰੇਕ ਕਰਤਾ ਉਸ ਗਾਣੇ ਨੇ। ਸੋ ਉਹ ਮੇਰਾ 2005 ਦਾ ਗਾਣਾ ਸੀ, ਸੋ ਉਹ ਗਾਣਾ ਹੁਣ ਚੱਲ ਰਿਹਾ ਦੁਬਾਰਾ। ਤੇ ਗਾਣਾ ਇਦਾਂ ਦੀ ਚੀਜ਼ ਹੈ ਜੋ ਤੁਹਾਨੂੰ ਇੱਕਦਮ ਨਾਲ ਅਟੈਕ ਕਰਦਾ। ਗਾਣੇ ਨੂੰ ਸੁਣ ਕੇ ਘੱਟ ਤੋਂ ਘੱਟ ਸ਼ੁੱਕਰਵਾਰ ਨੂੰ ਤੁਸੀਂ ਫਰਾਈਡੇ ਨੂੰ ਜਦੋਂ ਫਿਲਮ ਲੱਗਦੀ ਹੈ ਤਾਂ ਤੁਸੀਂ ਫਿਲਮ 'ਚ ਜ਼ਰੂਰ ਪਹੁੰਚਦੇ ਹੋ, ਯਾਰ ਗਾਣਾ ਵਧੀਆ, ਇੱਕ ਵਾਰ ਗਾਣਾ ਵੇਖਦੇ ਹਾਂ ਤੇ ਫਿਲਮ ਚੰਗੀ ਹੋਏਗੀ। ਫਿਲਮ 'ਚ ਜਿਹੜਾ ਸਾਡਾ ਕੈਪਟਨ ਆਫ the ship ਹੈ ਸੁਜਾਤ ਖਾਨ ਸਾਹਿਬ, ਜਿਨ੍ਹਾਂ ਨੇ ਫਿਲਮ ਬਣਾਈ ਹੈ, ਡਾਇਰੈਕਟਰ ਜਿਹੜੇ, ਉਹਨਾਂ ਦਾ ਬਹੁਤ ਵੱਡਾ ਰੋਲ ਹੈ।
ਵਧੀਆ ਮੈਂ ਐਕਸਪੀਰੀਅੰਸ ਕੀਤਾ, ਲਾਈਕ ਇੱਕ ਫੈਮਿਲੀ ਵਰਗੋਂ ਸਾਰਿਆਂ ਨੇ ਸਾਥ ਦਿੱਤਾ। ਸਾਡੀ ਆਪਣੀ ਕੰਪਨੀ ਦੀ ਫਿਲਮ ਹੈ ਸ਼ਾਲੀਮਾਰ ਪ੍ਰੋਡਕਸ਼ਨ ਦੀ, ਤੇ ਸਾਡੇ ਪ੍ਰੋਡਿਊਸਰ ਨੇ ਤਿਲੋਕ ਕੋਠਾਰੀ ਜੀ ਜੋ ਬੰਬੇ ਤੋਂ ਨੇ, ਤੇ ਸਾਡੇ ਡਾਇਰੈਕਟਰ ਨੇ ਬਾਲੀਵੁੱਡ ਤੇ ਹੀ ਨੇ ਸੁਜਾਤ ਇਕਬਾਲ ਖਾਨ ਜੀ। ਤੇ ਇਹ ਇੱਕ ਫੈਮਿਲੀ ਫਿਲਮ ਹੈ ਸਰ, ਅਸੀਂ ਫੈਮਿਲੀ ਵਾਂਗੂ ਇਹਦੇ ਵਿੱਚ ਕੰਮ ਕੀਤਾ। ਗੁਰਮੀਤ ਜੀ ਸਾਡੇ ਮਾਣਯੋਗ, ਇਹਨਾਂ ਨੇ ਸਾਡਾ ਮਿਊਜ਼ਿਕ ਇੰਨਾ ਵਧੀਆ ਦਿੱਤਾ ਹੈ, ਸਾਨੂੰ ਬਹੁਤ ਮਾਣ ਹੈ ਕਿ ਇਹਨਾਂ ਨੇ ਸਾਡਾ ਮਿਊਜ਼ਿਕ ਬਣਾਇਆ ਸਾਡੀ ਫਿਲਮ ਦਾ। ਤੇ ਸਾਡੇ ਮੈਮ ਸਿਮਰਨ ਭਾਰਦਵਾਜ ਜੀ ਤੇ ਹੋਰ ਵੀ ਜਿਹੜੇ ਸਿੰਗਰ ਹੈਗੇ ਨੇ, ਹਸ਼ਮਤ ਸੁਲਤਾਨਾ ਜੀ ਤੇ ਜੈਸਮਿਨ ਅਖਤਰ ਜੀ, ਕਮਲ ਖਾਨ ਜੀ, ਸਾਰਿਆਂ ਨੇ ਬਹੁਤ ਵਧੀਆ ਸਾਨੂੰ ਗਾਣੇ ਦਿੱਤੇ ਨੇ ਤੇ ਉਹਨਾਂ ਦਾ ਮਿਊਜ਼ਿਕ ਸਰ ਨੇ ਬਣਾਇਆ, ਗੁਰਮੀਤ ਜੀ ਨੇ। ਤੇ ਸਾਨੂੰ ਇਹੀ ਲੱਗਦਾ ਕਿ ਇਸ ਫਿਲਮ ਦੇ ਵਿੱਚ ਜੋ ਮਿਊਜ਼ਿਕ ਨੇ ਜੋ ਕੰਮ ਕੀਤਾ ਹੈ, ਉਹ ਅਸੀਂ ਮਤਲਬ ਇਹਨਾਂ ਦੇ ਦੇਣਦਾਰ ਰਵਾਂਗੇ। ਇਹਨਾਂ ਨੇ ਬਹੁਤ ਵਧੀਆ ਮਿਊਜ਼ਿਕ ਦਿੱਤਾ ਹੈ ਸਾਨੂੰ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ।